ਹਾਕੀ ਰਜਿਸਟਰਡ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਸਰਕਾਰੀ ਗਵਰਨਮੈਂਟ ਕਾਲਜ ਗੁਰਦਾਸਪੁਰ ਵਿਖੇ ਜਿਹੜਾ ਹਾਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਜਿੱਥੇ ਅੱਜ ਆਉਣ ਦਾ ਮੌਕਾ ਮਿਲਿਆ ਸੋ ਸਾਰੇ ਮੈਂ ਇਹਨਾਂ ਦੀ ਕਲੱਬ ਨੂੰ ਮੁਬਾਰਕਬਾਦ ਦਿੰਦਾ ਕਿਉਂਕਿ ਅੱਜ ਬਹੁਤ ਲੋੜ ਹੈ ਕਿ ਸਾਨੂੰ ਇਸ ਤਰ੍ਹਾਂ ਦੇ ਅਪਰਾਲੇ ਕਰਦੇ ਰਹਿਣਾ ਚਾਹੀਦਾ ਨੌਜਵਾਨਾਂ ਨੂੰ ਜਿਹੜਾ ਵਾ ਉਹਨਾਂ ਦਾ ਧਿਆਨ ਜਿਹੜਾ ਖੇਡਾਂ ਵੱਲ ਜਿਹੜਾ ਪਰਫਲਿਤ ਕਰਨਾ ਬਹੁਤ ਜ਼ਰੂਰੀ ਹੈ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਨਸ਼ਾ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਾ ਸੋ ਸਾਰੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਦਾ ਤੇ ਜਿਨ੍ਹਾਂ ਨੇ ਅਪਰਾਲਾ ਕਰਕੇ ਅੱਜ ਵਕ ਵਕ ਸਟੇਟਾਂ ਤੋਂ ਵੀ ਟੀਮਾਂ ਨੇ ਭਾਗ ਲਿਆ ਸੋ ਬਹੁਤ ਵਧੀਆ ਅਪਰਾਲਾ 3 ਦਿਨ ਚੱਲੇਗਾ ਸੋ ਅੱਜ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਬੁਲਾ ਕੇ ਅੱਜ ਇਹ ਟੂਰਨਾਮੈਂਟ ਵੇਖਣ ਦਾ ਮੌਕਾ ਮਿਲਿਆ ਕਿੰਨੀਆਂ ਟੀਮਾਂ ਭਾਗ ਲਿਆ ਇਹ 12 ਟੀਮਾਂ ਦੇ ਭਾਗ ਲੈਣਾ ਇਹ 3 ਦਿਨ ਲਗਾਤਾਰ ਇਹ ਚੱਲੇਗਾ ਸੋ ਬਹੁਤ ਵਧੀਆ ਸਾਰੇ ਪਲੇਅਰ ਆਏ ਨੇ ਸਾਡੇ ਆ ਸ਼੍ਰੀ ਬਲਵਿੰਦਰ ਜੀ ਜਿਹੜੇ ਸਿਲੈਕਟਰ ਨੇ 올림픽 ਨੇ ਤੇ ਸਿਲੈਕਟਰ ਨੇ ਜਿਹੜੇ ਹਾਕੀ ਟੀਮ ਦੇ ਉਹ ਵੀ ਇੱਥੇ ਪਹੁੰਚੇ ਨੇ ਇਹਨਾਂ ਦਾ ਵੀ ਧੰਨਵਾਦ ਹੈ ਸਾਰੇ ਸਤਿਕਾਰਯੋਗ ਜਿਹੜੇ ਜਿੰਨੇ ਇੱਥੇ ਸ਼ਕਤੀਆਂ ਸਾਰੇ ਕਿਸੇ ਦਾ ਨਾਮ ਹੈ ਜੂ ਸਾਰੇ ਬਹੁਤ ਸਤਿਕਾਰਯੋਗ ਨੇ ਤਕਰੀਬਨ ਇਹਨਾਂ ਨੂੰ ਹਰ ਸੋਸ਼ਲ ਐਕਟੀਵਿਟੀ ਦੇ ਵਿੱਚ ਜਿਹੜਾ ਇਹਨਾਂ ਨੂੰ ਦੇਖੀਦਾ ਕਿਤੇ ਵੀ ਸੋਸ਼ਲ ਕੰਮ ਹੋਏ ਉੱਥੇ ਵੱਧ ਚੜ ਕੇ ਹਿੱਸਾ ਲੈਂਦੇ ਨੇ ਸੋ ਸਾਰਿਆਂ ਦਾ ਇੱਥੇ ਜਿੰਨੇ ਜਿੰਨੇ ਵੀ ਇਹਨਾਂ ਨੇ ਸਹਿਯੋਗਦਾਨ ਦੇ ਕੇ ਪ੍ਰੋਗਰਾਮ ਕਰਾਇਆ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹਾਂ ਸਾਰੇ ਰਾਜੂ ਸਾਰੇ ਸਤਿਕਾਰਯੋਗ ਨੇ ਹਾਂ ਜੀ ਮੈਂ ਪਹਿਲੋਂ ਤੇ ਪੂਰੀ ਟਰਨਮੈਂਟ ਕਮੇਟੀ ਨੂੰ ਵਧਾਈ ਦੇਣਾ ਕਿ ਇਹ ਜਿਹੜਾ ਟੂਰਨਾਮੈਂਟ ਦੇ ਉੱਪਰ ਅੱਲਾ ਕੀਤਾ ਹੈ ਜਿਹੜੇ ਅੰਡਰ 19 ਖੇਡਾਰੇ ਤੇ ਪੰਜਾਬ ਦੇ ਕੀ ਜੰਮੂ ਦੇ ਵੀ ਬੱਚੇ ਆਏ ਆ ਇਹ ਬੜਾ ਔਖਾ ਕੰਮ ਹੈ ਇੱਕ ਟੂਰਨਾਮੈਂਟ ਕਰਾਣਾ ਉਹ ਇੱਕ ਨਸ਼ੇ ਵਾਸਤੇ ਜਿਹੜਾ ਹੈ ਕਿ ਪਲੇਅਰਾਂ ਨੂੰ ਸੁਚੇਤ ਕਰਦਾ ਕਿ ਖੇਡੋ ਉਹਦੇ ਵਿੱਚ ਬੜਾ ਮਾਰਦਕਸ਼ਨ ਕਰਦਾ ਮੈਂ ਭਾਜੀ ਚੀਪਲੇ ਸਾਹਿਬ ਆਏ ਨੇ ਇਹਨਾਂ ਦਾ ਵੀ ਇੱਥੇ ਧੰਨਵਾਦ ਕਰੀਦਾ ਕਿ ਚਲੋ ਲੀਡਰ ਜੀ ਨੂੰ ਗਰਾਊਂਡਾਂ ਚਾਜ ਜਦੋਂ ਬੱਚਿਆਂ ਨੂੰ ਫਾਇਦਾ ਹੁੰਦਾ ਕੁਛ ਨਾ ਕੁਛ ਲੋਕਲ ਫੈਸਿਲਿਟੀਆਂ ਮਿਲਦੀ ਆ ਜਿਹੜੇ ਇਹਨਾਂ ਦੇ ਵਾਸਤੇ ਹੁੰਦੇ ਆ ਕਰਦੇ ਆ ਤੇ ਇਸ ਟੂਰਨਾਮੈਂਟ ਕਮੇਟੀ ਨੂੰ ਬਹੁਤ ਬਹੁਤ ਵਧਾਈ ਦੇਣਾ ਜਿੰਨਾ ਸਾਨੂੰ ਇਹਨਾਂ ਬੱਚਿਆਂ ਦੇ ਵਿੱਚ ਰੂਬਰੂ ਹੋਣ ਦਾ ਮੌਕਾ ਮਿਲਿਆ ਅਗੇ ਸਾਰੀ ਕਮੇਟੀ ਦਾ ਧੰਨਵਾਦ